ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, Fateh collection BLZ ਦੇ ਨਾਮ ਤੇ ਹੈ ਜਿਹੜਾ, ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ। ਇਸ ਤੋਂ ਬਾਅਦ ਜੀ Fateh collection 2023 ਦੇ ਨਾਮ ਤੇ ਇੰਸਟਾਗ੍ਰਾਮ ਤੇ ਆਪਣਾ ਪੇਜ ਹੈ ਜੀ, ਮੇਰੇ ਪੇਜ ਨੂੰ ਵੀ ਫੋਲੋ ਕਰੋ, ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਕਿ ਜੋ ਆਪਣੀਆਂ ਵੀਡੀਓਜ਼ ਹੁੰਦੀਆਂ ਤੁਹਾਡੇ ਕੋਲ ਸਭ ਤੋਂ ਪਹਿਲਾਂ ਲਿੰਕ ਤੁਹਾਡੇ ਕੋਲ ਪਹੁੰਚ ਸਕੇ, ਆ ਸਕਣ। ਆਪਾਂ ਕੱਟ ਪੀਸ ਕਾਫੀ ਜ਼ਿਆਦਾ ਮਤਲਬ ਰੀਜ਼ਨੇਬਲ ਪ੍ਰਾਈਸ 'ਚ ਸੂਟ ਵੀ ਪਾਉਣੇ ਆ ਤੇ ਕੱਟ ਪੀਸ ਵੀ ਪਾਉਣੇ ਹੁੰਦੇ ਆ, ਤੇ ਤਾਂ ਜੋ ਤੁਸੀਂ ਵੱਧ ਤੋਂ ਵੱਧ ਲਾਭ ਉਠਾ ਸਕੋ। ਆਪਣੀ ਵੀਡੀਓ ਦਾ ਜਿਹੜਾ ਸਭ ਤੋਂ ਪਹਿਲਾ ਸੂਟ ਰਹੇਗਾ ਜੀ, ਅੱਜ ਆਪਾਂ ਲੈ ਕੇ ਆਏ BOMBY Cotton ਦੇ ਸੂਟ, ਪਿਓਰ ਕਾਟਨ ਸਟੱਫ ਰਹਿਣ ਵਾਲਾ ਹੈ ਜੀ। ਕੋਈ ਇਹਦੇ ਵਿੱਚ ਕਲਰ ਦੀ ਉਹ ਨਹੀਂ, ਕੋਈ ਲਾਈਨਿੰਗ ਦੀ ਨੀਡ ਨਹੀਂ, ਕੋਈ ਕਲਰ ਨਹੀਂ ਨਿਕਲੇਗਾ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਜੀ BOMBY Cotton ਦਾ। ਸਭ ਤੋਂ ਪਹਿਲਾ ਸੂਟ ਰਹਿਣ ਵਾਲਾ ਜੀ। ਪ੍ਰਿੰਟ ਦੇਖੋ ਤੁਸੀਂ, ਫਸਟ ਪ੍ਰਿੰਟ ਜੀ ਕਿੱਡਾ ਸੋਹਣਾ ਪ੍ਰਿੰਟ ਹੈ। ਸੈਕਿੰਡ ਪ੍ਰਿੰਟ ਦੇਖੋ, ਇਹ ਬਲੈਕ ਇਹਦਾ ਬੇਸ ਹੈ ਜੀ, black white red white flower ਨੇ ਜੀ। ਸੈਕਿੰਡ ਹੈਗਾ ਜੀ ਆਪਣਾ ਪਿੰਕ ਜਾਂ ਜਿਹੜਾ ਡਾਰਕ ਪਿੰਕ ਗਾਜਰੀ ਜੀ ਸਟੋਨ ਦਾ ਜਿਹੜਾ ਇਹਦਾ ਬੇਸ ਹੈ ਜੀ, ਉੱਪਰ ਪ੍ਰਿੰਟ ਬਣਿਆ ਹੋਇਆ। ਥਰਡ ਜਿਹੜਾ ਕਲਰ ਹੈ ਜੀ, ਅੱਜ ਕੱਲ੍ਹ ਦੀ ਜਿਹੜੀ ਡਿਮਾਂਡ ਚੱਲ ਰਹੀ ਹੈ ਜੀ, ਅੱਜ ਕੱਲ੍ਹ ਬਹੁਤ ਡਿਮਾਂਡ 'ਚ ਹੈ ਜੀ ਇਹ ਕਲਰ ਨੇ, ਜਿਹੜੇ ਕਲਰਫੁਲ ਜਾਂ ਜਿਹੜਾ ਸੂਟ ਪਾ ਕੇ ਲੜਕੀਆਂ ਬਹੁਤ ਖੁਸ਼ ਨੇ ਜੀ। ਨਾਲ ਆਪਣੇ ਕੋਲੇ ਔਰਗੈਂਜ਼ਾ ਪੈਚ ਦੀ ਬਾਟਮ ਵੀ ਹੈ, ਅਗਰ ਤੁਸੀਂ ਔਰਗੈਂਜ਼ਾ ਪੈਚ ਦੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਔਰਗੈਂਜ਼ਾ ਪੈਚ ਦੀ ਬਾਟਮ ਵੀ ਆਈ ਹੈ। ਜਿਹੜੀ ਬਾਟਮ ਦਾ ਇਹਦਾ ਦੇਖੋ ਔਰਗੈਂਜ਼ਾ ਪੈਚ ਲੱਗਿਆ ਜੀ, ਵਰਕ ਹੈ ਤੇ ਉੱਪਰ ਵੀ ਚਿਕਨ ਦਾ ਵਰਕ ਹੋਇਆ ਜੀ। ਚਿਕਨ ਦੀ ਔਰਗੈਂਜ਼ਾ ਪੈਚ ਦੀ ਬਾਟਮ ਹੈ ਜੀ, ਜਿਹੜੀ ਕਾਫੀ ਟ੍ਰੈਂਡ ਦੇ ਵਿੱਚ ਹੈ। ਬਹੁਤ ਸੋਹਣਾ ਇਹ ਚਿਕਨ ਦਾ ਵਰਕ ਹੋਇਆ ਜੀ ਬਾਟਮ ਦੇ ਉੱਤੇ। 2.5 ਮੀਟਰ ਦੀ ਇਹ ਬਾਟਮ ਰਹਿਣ ਵਾਲੀ ਹੈ ਜੀ। ਚਿਕਨ ਦਾ ਵਰਕ ਹੋਇਆ ਜੀ ਬਾਟਮ ਦੇ ਉੱਤੇ। ਪ੍ਰਿੰਟ ਦੇਖੋ ਜੀ ਤੁਸੀਂ, ਕਿੱਡੇ ਸੋਹਣੇ ਪ੍ਰਿੰਟ ਨੇ। ਨੈਕਸਟ ਜਿਹੜਾ ਰਹਿਣ ਵਾਲਾ ਹੈ ਜੀ, ਵਾਈਟ ਬੇਸ ਦੇ ਉੱਤੇ ਲਾਈਟ ਔਰ ਡਾਰਕ ਪਿੰਕ ਕਲਰ ਦੇ ਜਿਹੜੇ ਪ੍ਰਿੰਟ ਬਣਿਆ ਹੋਇਆ ਜੀ, ਫਲਾਵਰ ਪ੍ਰਿੰਟ ਬਣਿਆ। ਡਿਜ਼ਾਈਨ ਦੇਖੋ ਜੀ ਕਿੰਨਾ ਪਿਆਰਾ ਹੈ। ਮੈਂ ਤੁਹਾਨੂੰ ਦੁਬਾਰਾ ਵੀ ਦਿਖਾਉਂਗੀ, ਜਿਹੜੀਆਂ ਮੇਰੀਆਂ ਭੈਣਾਂ ਸਕਰੀਨਸ਼ਾਟ ਲੈ ਰਹੀਆਂ ਨੇ। ਇਹ ਸਟੱਫ ਬੈਸਟ ਹੈ ਜੀ ਕੋਟ ਸੈੱਟ ਵਗੈਰਾ ਲਈ, ਕੋਈ ਇਸ਼ੂ ਨਹੀਂ ਹੈ ਇਹਦੇ ਵਿੱਚ। ਆ ਦੇਖੋ ਮੇਰਾ ਹੱਥ ਹੈ ਜੀ ਇਹਦੇ ਨੀਚੇ, ਦੇਖੋ ਕੋਈ ਇਸ਼ੂ ਨਹੀਂ ਹੈ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈ। ਬਹੁਤ ਸੋਹਣਾ ਸਟੱਫ ਹੈ, ਗਰਮੀਆਂ ਲਈ ਬਹੁਤ ਸੋਹਣੀ ਕਾਟਨ ਦਾ ਸਟੱਫ ਹੈ ਜੀ, ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ। ਇਹਨਾਂ ਸਾਰਿਆਂ ਨਾਲ ਵਾਈਟ ਬਾਟਮ ਜਿਹੜੀ ਮੈਚ ਹੋ ਸਕਦੀ ਹੈ ਜੀ। ਜਿਹੜਾ ਅਗਰ ਤੁਹਾਨੂੰ ਮੇਰੀ ਇਹ ਕਲੈਕਸ਼ਨ ਵਧੀਆ ਲੱਗੀ ਤਾਂ ਤੁਸੀਂ ਜ਼ਰੂਰ ਆਪਣਾ ਆਰਡਰ ਬੁੱਕ ਕਰੋ, ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰੋ। ਮੈਚਿੰਗ ਦੇਖੋ ਜੀ ਕਿੱਡੀ ਸੋਹਣੀ ਮੈਚਿੰਗ ਬਣਦੀ ਹੈ। ਇਹ ਤਾਂ ਤੁਸੀਂ ਕੋਟ ਸੈੱਟ ਵੀ ਬਣਾ ਸਕਦੇ ਹੋ, ਫੁੱਲ ਸੂਟ ਵੀ ਬਣਾ ਸਕਦੇ ਹੋ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਇਹਨੂੰ ਰੈਡੀ ਕਰ ਸਕਦੇ ਹੋ। ਬਹੁਤ ਸੋਹਣਾ ਇਹ ਪ੍ਰਿੰਟ ਰਹਿਣ ਵਾਲਾ ਹੈ ਜੀ, ਸਟੱਫ ਬਹੁਤ ਸੋਹਣਾ, ਪਿਓਰ ਕਾਟਨ ਦਾ ਸਟੱਫ ਰਹਿਣ ਵਾਲਾ ਹੈ ਜੀ। ਜਿਹੜੀਆਂ ਮੇਰੇ ਭੈਣਾਂ ਸਕਰੀਨਸ਼ਾਟ ਲੈ ਰਹੀਆਂ ਨੇ, ਪਲੀਜ਼ ਦੇਖੋ ਜੀ ਪਹਿਲਾ ਪ੍ਰਿੰਟ ਇਹ। ਜਿਹੜੇ ਇਹਦਾ ਬੇਸ ਰਹੇਗਾ ਜੀ, ਇਹ ਰਹੇਗਾ ਸਕਾਈ ਬਲੂ ਜੇ ਕਲਰ ਦਾ, ਵਾਈਟ ਯੈਲੋ ਮਿਕਸ ਦੇ ਵਿੱਚ, ਮਿਕਸ ਟੋਨ ਦੇ ਵਿੱਚ ਇਹਦੇ ਤੇ ਫਲਾਰ ਪਾਏ ਹੋਏ ਨੇ।
ਸੈਕਿੰਡ ਬੇਸ ਹੈ ਜੀ ਵਾਈਟ ਦਾ, ਉਹਦੇ ਤੇ ਬਲੂ ਕਲਰ ਨਾਲ ਇਹਦਾ ਜਿਹੜਾ ਹੋਇਆ ਪ੍ਰਿੰਟ ਹੈ, ਜਿਹੜਾ ਬਲੂ ਕਲਰ ਨਾਲ ਹੋਇਆ ਹੈ ਜੀ। ਡਾਰਕ ਬਲੂ ਕਲਰ ਦਾ ਪ੍ਰਿੰਟ ਹੈ ਇਹਦੇ ਉੱਤੇ। ਪ੍ਰਿੰਟ ਬਹੁਤ ਸੋਹਣਾ ਹੈ ਜੀ, ਪ੍ਰਿੰਟ ਦੀ ਕੋਈ ਕਮੀ ਨਹੀਂ ਹੈ। ਪ੍ਰਿੰਟ ਵੱਲੋਂ ਕੋਈ ਮਿਸ ਕਿਤੇ ਵੀ ਕੋਈ ਮਿਸਪ੍ਰਿੰਟ ਨਹੀਂ ਹੈ ਜੀ ਔਰ ਕੱਪੜੇ ਦੀ ਆਪਣੀ ਫੁੱਲ ਗਰੰਟੀ ਹੈ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ, ਧੋਏ ਧੋਏ ਖਰਾਬ ਨਹੀਂ ਹੋਏਗਾ, ਪ੍ਰਿੰਟ ਨਹੀਂ ਉਤਰੇਗਾ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ, ਬੁਰ ਵਗੈਰਾ ਦੀ ਕੋਈ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੈ ਵੀ ਇਹਦੇ ਤੇ ਬੁਰ ਆਏਗਾ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ। ਇਹ ਦੇਖੋ ਜੀ, ਨੈਕਸਟ ਇਹਦਾ ਕਲਰ ਹੈ ਜਿਹੜਾ ਵਾਈਟ ਰਹਿਣ ਵਾਲਾ ਜੀ। ਬੇਸ ਪਿੰਕ ਲਾਈਟ ਤੇ ਪਿੰਕ ਡਾਰਕ ਕਲਰ ਦੇ ਰਹਿਣ ਵਾਲੇ ਨੇ ਫਲਾਰ। ਬਹੁਤ ਸੋਹਣੇ ਇਹ ਸੂਟ ਰਹਿਣ ਵਾਲੇ ਨੇ ਜੀ। ਨੈਕਸਟ ਦੇਖੋ ਜੀ, ਇਹਨਾਂ ਨਾਲ ਵਾਈਟ ਬਾਟਮ ਲਗਾ ਕੇ ਬਹੁਤ ਸੋਹਣਾ ਇਹ ਲੱਗੇਗਾ ਜੀ। ਤੁਸੀਂ ਆਲ ਓਵਰ ਵੀ ਸਾਡੇ ਤੋਂ ਲੈ ਸਕਦੇ ਹੋ, ਕੋਟ ਸੈੱਟ ਵਗੈਰਾ ਲਈ ਪੂਰਾ ਸੂਟ ਵੀ ਲੈ ਸਕਦੇ ਹੋ ਜਾਂ ਫਿਰ ਆਪਣਾ ਸੂਟ ਬਣਾ ਸਕਦੇ ਹੋ, ਪਲਾਜੋ, ਸਲਵਾਰ, ਕੁਛ ਮਰਜ਼ੀ ਬਣਾਓ ਜੀ। ਬਹੁਤ ਸੋਹਣਾ ਸਟੱਫ ਰਹਿਣ ਵਾਲਾ, ਪਿਓਰ ਕਾਟਨ ਦਾ ਸਟੱਫ ਹੈ ਜੀ ਇਹ। ਔਰਗੈਂਜ਼ਾ ਪੈਚ ਦੀ ਆਪਾਂ ਨਾਲ ਬਾਟਮ ਜਿਹੜੀ ਪੇਅਰ ਕੀਤੀ ਹੋਈ ਹੈ ਜੀ। ਤੁਸੀਂ ਅਗਰ ਬਾਟਮ ਲੈਣਾ ਚਾਹੁੰਦੇ ਹੋ ਤਾਂ ਔਨ ਆਰਡਰ ਸਾਡੇ ਤੋਂ ਬਾਟਮ ਵੀ ਲੈ ਸਕਦੇ ਹੋ। ਬਾਟਮ ਦਾ ਸਟਾਕ ਆਪਣੇ ਕੋਲੇ ਘੱਟ ਹੈ ਜੀ, ਨਵੇਂ ਡਿਜ਼ਾਈਨਾਂ ਦੇ ਬਾਟਮ ਦਾ ਸਟਾਕ ਆਪਣੇ ਕੋਲੇ ਆ ਰਿਹਾ ਹੈ ਜੀ। ਬੜੀ ਜਲਦੀ ਨਵੇਂ ਡਿਜ਼ਾਈਨਾਂ ਦੀਆਂ ਆਉਣਗੀਆਂ ਬਾਟਮਸ ਤੇ ਨਾਲ ਹੀ ਆਪਣਾ ਜਿਹੜੇ ਇਹ BOMBY Cotton ਦੀਆਂ ਸ਼ਰਟਾਂ ਦੇ ਨਾਲ ਮੈਚ ਕਰਕੇ ਆਪਾਂ ਦੇਵਾਂਗੇ। ਚਿਕਨ ਦੀ ਰਹਿਣ ਵਾਲੀ ਹੈ ਜੀ ਬਾਟਮ। ਪ੍ਰਿੰਟ ਦੇਖੋ ਜੀ, ਨੈਕਸਟ ਜਿਹੜਾ ਇਹਦਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਹੈ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਪ੍ਰਿੰਟ ਨੇ ਜੀ। ਜਿਹੜੀ ਆਪਣੀ ਦੁਪੱਟਿਆਂ ਤੇ ਆਫਰ ਚੱਲ ਰਹੀ ਸੀ ਜੀ, ਉਹ ਹੁਣ ਵੀ ਚੱਲੀ ਜਾਂਦੀ ਹੈ ਜੀ। ਕੋਟਾ ਡੋਰੀਆ ਦਾ ਦੁਪੱਟਾ ਆਪਣਾ, ਕੋਟਾ ਡੋਰੀਆ ਵੀ ਕਹਿ ਸਕਦੇ, ਸੁਪਰਨੈਟ ਵੀ ਕਹਿ ਦਿੰਦੇ ਨੇ ਜੀ। ਸੁਪਰਨੈਟ ਕੋਟਾ ਡੋਰੀਆ ਦਾ ਦੁਪੱਟਾ ਹੈ ਜੀ। ਦੁਪੱਟੇ ਦੀ ਜਿਹੜਾ ਦੁਪੱਟੇ ਦਾ ਕੱਟ ਰਹੇਗੀ ਜੀ, ਦੁਪੱਟੇ ਦੀ 2.5 ਮੀਟਰ ਦੀ ਰਹੇਗੀ। ਔਰ ਜਿਹੜਾ ਦੁਪੱਟੇ ਦਾ ਪ੍ਰਾਈਸ ਰਹੇਗਾ ਜੀ, ਦੁਪੱਟੇ ਦਾ ਜਿਹੜਾ ਪ੍ਰਾਈਸ ਰਹੇਗਾ ਜੀ, ਬਾਜ਼ਾਰ 'ਚੋਂ ਬਹੁਤ ਘੱਟ ਹੈ ਜੀ। ਬਾਜ਼ਾਰ ਨਾਲੋਂ ਤੁਹਾਨੂੰ ਕਿਤੇ ਵੀ ਇੰਨਾ ਸਸਤਾ ਦੁਪੱਟਾ ਨਹੀਂ ਮਿਲੇਗਾ। 2.5 ਮੀਟਰ ਦੀ ਕੱਟ ਵਾਲਾ ਜੀ, ਸੁਪਰਨੈਟ ਦਾ ਦੁਪੱਟਾ। ਰੇਟ ਆਪਾਂ ਰੱਖਿਆ ਜੀ ਓਨਲੀ 100 ਰੁਪੀਸ। 2.5 ਮੀਟਰ ਦੀ ਕੱਟ ਦਾ ਦੁਪੱਟਾ ਜੀ, ਸਿਰਫ ਤੇ ਸਿਰਫ 100 ਰੁਪਏ ਦਾ ਦੁਪੱਟਾ ਆਏਗਾ। ਫਰੈਸ਼ ਪੀਸ ਨੇ ਜੀ, ਕੋਈ ਵੀ ਇੱਦਾਂ ਦੀ ਕੋਈ ਕਮੀ ਨਹੀਂ ਹੈ, ਕੋਈ ਇਹ ਨਹੀਂ ਹੈ ਵੀ ਦੁਪੱਟਾ ਮੈਲਾ ਹੋਏਗਾ, ਕੁਛ ਵੀ ਨਹੀਂ ਜੀ। ਫਰੈਸ਼ ਪੀਸ ਨੇ ਬਿਲਕੁਲ, ਥਾਨ ਨਾਲ ਕਟਿੰਗ ਕੀਤੀ ਗਈ ਹੈ। 100 ਰੁਪਏ ਦਾ ਜੀ ਇੱਕ ਦੁਪੱਟੇ ਦਾ ਪ੍ਰਾਈਸ ਹੈ ਜੀ। ਸੁਪਰ ਨੈਟ ਦਾ ਦੁਪੱਟਾ ਹੈ ਇਹ। ਆਪਣੇ ਕੋਲ ਦੁਪੱਟੇ ਦਾ ਕਾਫੀ ਸਟਾਕ ਹੈ ਜੀ, ਅਗਰ ਤੁਸੀਂ ਦੁਪੱਟੇ ਵੀ ਸਾਡੇ ਤੋਂ ਲੈਣਾ ਚਾਹੁੰਦੇ ਹੋ। ਹਾਂਜੀ, ਇਸ ਜਿਹੜਾ ਜੂਨ ਮਹੀਨਾ ਸਾਰਾ ਇਹ ਦੁਪੱਟਿਆਂ ਤੇ ਆਫਰ ਰਹੇਗੀ ਜੀ। ਇਸ ਤੋਂ ਬਾਅਦ ਆਪਾਂ ਦੁਪੱਟਿਆਂ ਤੇ ਆਫਰ ਲੈ ਕੇ ਆਇਆ ਕਰਾਂਗੇ। ਹਰ ਮਹੀਨੇ ਅਲੱਗ-ਅਲੱਗ ਤਰ੍ਹਾਂ ਦੇ ਦੁਪੱਟਿਆਂ ਤੇ ਆਪਾਂ ਤੁਹਾਨੂੰ ਆਫਰ ਦੇਵਾਂਗੇ ਜੀ।
ਜਿਹੜੇ ਇਹ ਸੂਟ ਰਹਿਣ ਵਾਲੇ ਨੇ ਜੀ, ਇਹ ਰਹਿਣਗੇ ਪਿਓਰ ਕਾਟਨ ਦੇ ਜੀ, BOMBY Cotton ਵੀ ਇਹਨਾਂ ਨੂੰ ਕਹਿੰਦੇ ਆ। ਪਿਓਰ ਸਟੱਫ ਪਿਓਰ ਕਾਟਨ ਦਾ ਰਹੇਗਾ ਜੀ। ਵੱਡੇ ਪਨੇ ਦਾ ਸਟੱਫ ਹੈ ਜੀ, ਬਹੁਤ ਸੋਹਣਾ ਸਟੱਫ ਹੈ ਜੀ, ਕੋਈ ਇਦਾਂ ਦਾ ਕੋਈ ਕਮੀ ਨਹੀਂ ਹੈ ਜੀ ਕੱਪੜੇ ਦੇ ਵਿੱਚ ਵੀ ਗਰਮੀ ਦੇ ਵਿੱਚ ਨਹੀਂ ਪਏਗਾ। ਪਿਓਰ ਕਾਟਨ ਸਟੱਫ ਹੈ ਜੀ, ਕੋਈ ਬੁਰ ਦੀ ਕੋਈ ਵੀ ਇਸ਼ੂ ਨਹੀਂ ਹੈ ਵੀ ਬੁਰ ਆਏਗਾ ਜਾਂ ਫਿਰ ਤੁਸੀਂ ਮਤਲਬ ਸਮਝੋ ਵੀ ਇਹਦੇ ਤੇ ਕੋਈ ਲਾਈਨਿੰਗ ਦਾ ਕੋਈ ਜ਼ਰੂਰਤ ਨਹੀਂ ਹੈ ਜੀ, ਵੀ ਵਿਦਆਊਟ ਲਾਈਨਿੰਗ ਇਹ ਸੂਟ ਬਣਨ ਵਾਲੇ ਨੇ। ਔਰ ਇਹਨਾਂ ਨੂੰ ਤੁਸੀਂ ਕੋਟ ਸੈੱਟ ਲਈ, ਸਿੰਪਲ ਸੂਟ ਲਈ, ਪਲਾਜੋ, ਸਲਵਾਰ ਜੋ ਮਰਜ਼ੀ ਬਣਾ ਸਕਦੇ ਹੋ। ਨਾਲ ਵਾਈਟ ਬਾਟਮ ਵੀ ਪੇਅਰ ਕਰਵਾ ਸਕਦੇ ਹੋ। ਸਾਡੇ ਕੋਲੇ ਵਾਈਟ ਬਾਟਮ ਵੀ ਅਵੇਲੇਬਲ ਹੈ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੁਝ ਵੀ ਚੰਗਾ ਲੱਗਿਆ ਜੀ, ਮੇਰੀ ਅੱਜ ਦੀ ਵੀਡੀਓ ਦੇ ਵਿੱਚ ਕੁਝ ਵੀ ਤੁਹਾਨੂੰ ਵਧੀਆ ਲੱਗਿਆ, ਤਾਂ ਪਲੀਜ਼ ਤੁਸੀਂ ਆਪਣਾ ਆਰਡਰ ਬੁੱਕ ਕਰੋ ਤੇ ਜਲਦੀ ਤੋਂ ਜਲਦੀ ਆਪਣੇ ਜਿਹੜੇ ਕਿ ਆਰਡਰ ਦੇ ਸੂਟ ਨੇ ਜੀ ਆਪਣੇ ਫਟਾਫਟ ਲਓ ਤੁਸੀਂ, ਹਨਾ, ਆਪਣਾ ਆਰਡਰ ਕਰੋ ਜੀ। ਸੋਹਣੇ ਸੋਹਣੇ ਸੂਟ ਪਾਓ ਗਰਮੀ ਦੇ ਵਿੱਚ। ਬਹੁਤ ਹੀ ਸੋਹਣਾ ਸਟੱਫ ਹੈ ਜਿਹੜਾ ਆਪਾਂ ਲੈ ਕੇ ਆਉਂਦੇ ਹਾਂ ਜੀ। ਹਰ ਵਾਰ ਆਪਣਾ ਸਟੱਫ ਇਦਾਂ ਦਾ ਲੈ ਕੇ ਆਉਂਦੇ ਹਾਂ ਜੀ, ਸਟੱਫ ਦੇ ਵਿੱਚ ਕੋਈ ਕਮੀ ਨਹੀਂ ਹੁੰਦੀ ਹੈ, ਨਾ ਹੀ ਕਦੇ ਕੋਈ ਵੀ ਇਸ਼ੂ ਆਇਆ ਵੀ ਆਪਣਾ ਸਟੱਫ ਖਰਾਬ ਹੋਇਆ। ਰੇਟ ਦੇ ਹਿਸਾਬ ਨਾਲ ਹੀ ਆਪਣਾ ਸਟੱਫ ਬਹੁਤ ਵਧੀਆ ਹੁੰਦਾ ਜੀ। ਇਹਦਾ ਰੇਟ ਰਹੇਗਾ ਜੀ 550 ਰੁਪਏ ਦਾ ਸੂਟ ਰਹੇਗਾ ਜੀ। ਕੱਲਾ ਸ਼ਰਟ ਪੀਸ ਤੁਸੀਂ ਲੈ ਸਕਦੇ ਹੋ, 275 ਰੁਪਏ ਦਾ ਕੱਲਾ ਸ਼ਰਟ ਪੀਸ ਰਹਿਣ ਵਾਲਾ ਹੈ। ਇਸ ਤੋਂ ਬਾਅਦ ਜੀ ਜਿਹੜੀ ਆਪਣੀ ਕੱਲ ਨੈਕਸਟ ਵੀਡੀਓ ਆਏਗੀ ਜੀ, ਜ਼ਰੂਰ ਦੇਖਣਾ ਨਾ ਭੁੱਲਣਾ। ਨੈਕਸਟ ਵੀਡੀਓ ਦੇ ਵਿੱਚ ਆਪਾਂ ਇੱਕ ਵੱਡਾ ਧਮਾਕਾ ਕਰਾਂਗੇ, ਦੇਖਣਾ ਨਾ ਭੁੱਲਣਾ ਜੀ। ਨੈਕਸਟ ਵੀਡੀਓ ਦੇ ਵਿੱਚ ਜਿਹੜੇ ਸੂਟ ਹੋਣਗੇ ਬਹੁਤ ਹੀ ਘੱਟ ਪ੍ਰਾਈਸ ਤੇ ਹੋਣਗੇ, ਆਲ ਓਵਰ ਸੂਟ ਹੋਣਗੇ, ਬਹੁਤ ਘੱਟ ਪ੍ਰਾਈਸ ਤੇ ਹੋਣਗੇ, ਮਤਲਬ ਸੋਚ ਤੋਂ ਵੀ ਬਾਹਰ ਹੋਣਗੇ। ਇੰਨੇ ਸਸਤੇ ਆਪਾਂ ਸੂਟ ਤੁਹਾਡੇ ਲਈ ਲੈ ਕੇ ਆਵਾਂਗੇ, ਪਿਓਰ ਕਾਟਨ ਬੇਸ ਲੈ ਕੇ ਆਵਾਂਗੇ। ਤੇ ਕੱਲ ਦੀ ਵੀਡੀਓ ਦੇਖਣਾ ਨਾ ਭੁੱਲਣਾ ਜੀ। ਕੱਲ੍ਹ ਨੂੰ ਜ਼ਰੂਰ ਆਪਾਂ ਮਤਲਬ ਜਿਹੜੀ ਵੀਡੀਓ ਅਪਲੋਡ ਕਰਾਂਗੇ ਉਹ ਜ਼ਰੂਰ ਦੇਖਿਓ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਆਫਰ ਲੈ ਕੇ ਆਵਾਂਗੇ। ਔਰ ਆਪਣਾ ਦੁਪੱਟਿਆਂ ਤੇ ਆਫਰ ਹਮੇਸ਼ਾ ਚੱਲਦੀ ਰਹਿੰਦੀ ਹੈ ਜੀ। ਦੁਪੱਟਿਆਂ ਤੇ ਆਫਰ ਹੈ ਜੀ, ਹੁਣ ਸੁਪਰਨੈਟ ਦੇ ਦੁਪੱਟੇ ਤੇ ਆਫਰ ਹੈ ਜੀ, 100 ਰੁਪਇਆ ਦੁਪੱਟਾ। ਸੂਟ ਰਹੇਗਾ ਜੀ ਇਹ 550 ਰੁਪਏ ਦਾ। ਸ਼ਰਟ ਰਹੇਗੀ, ਇਕੱਲੀ ਸ਼ਰਟ ਲੈਣੀ ਹੈ ਤਾਂ ਰਹੇਗੀ 275 ਰੁਪਏ ਦੀ। ਹਾਂ, ਅਗਰ ਤੁਸੀਂ ਬਾਟਮ ਲੈਣਾ ਚਾਹੁੰਦੇ ਹੋ ਜੀ, ਬਾਟਮ ਆਪਣੇ ਕੋਲੇ 2 ਮੀਟਰ ਦੀ ਹੈ, 2.5 ਮੀਟਰ ਦੀ ਹੈ, ਉਸੇ ਅਕੋਰਡਿੰਗ ਤੁਸੀਂ ਬਾਟਮ ਨੂੰ ਮਤਲਬ ਰੇਟ ਆਪਣਾ ਮੇਰੇ ਤੋਂ ਮੈਸੇਜ ਕਰਕੇ ਪੁੱਛ ਸਕਦੇ ਹੋ। ਬਾਟਮ ਦਾ ਰੇਟ ਮੈਂ ਤੁਹਾਨੂੰ ਮਤਲਬ ਪਰਸਨਲੀ ਦੱਸਾਂਗੀ, ਕਿਉਂਕਿ ਬਾਟਮ ਦੇ ਵਿੱਚ ਆਪਣੇ ਕੋਲੇ ਦੋ ਕੁਆਲਿਟੀ ਦੀਆਂ ਬਾਟਮ ਨੇ ਇਹ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੰਨਾ ਕੁ ਦਿਖਾਵਾਂਗੇ। ਕੱਲ ਦੀ ਵੀਡੀਓ ਜ਼ਰੂਰ ਦੇਖਣਾ ਨਾ ਭੁੱਲਣਾ। ਕੱਲ ਦੀ ਵੀਡੀਓ ਦੇ ਵਿੱਚ ਆਪਾਂ ਪਿਓਰ ਕਾਟਨ ਦੇ ਸੂਟ ਲੈ ਕੇ ਆਵਾਂਗੇ। ਅੱਜ ਦੀ ਆਪਾਂ ਵੀਡੀਓ ਆਪਣੀ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।